ਮੇਰੇ ਦੋਸਤ ਜੋ ਮੇਰੇ ਚੈਨਲ ਨਾਲ ਜੁੜੇ ਆ, ਉਹ ਮੈਨੂੰ ਬਹੁਤ ਦਿਨਾਂ ਤੋਂ ਕਹਿ ਰਹੇ ਆ ਕਿ ਸਰਬਜੀਤ ਜਿਹਨੇ ਕਿ ਪਾਕਿਸਤਾਨ ਵਿੱਚ ਨਿਕਾਹ ਕਰਾਇਆ, ਤੁਸੀਂ ਉਹਦੇ ਬਾਰੇ ਕਿਉਂ ਨਹੀਂ ਬੋਲੇ? ਮੇਰੇ ਕੋਲ ਪੂਰੀ ਜਾਣਕਾਰੀ ਨਹੀਂ ਸੀ। ਹੁਣ ਮੈਂ ਆਪਣੇ ਪੰਜਾਬ ਰਹਿੰਦੇ ਮਿੱਤਰਾਂ ਤੋਂ, ਪਾਕਿਸਤਾਨ ਰਹਿੰਦੇ ਮਿੱਤਰਾਂ ਤੋਂ ਪੂਰੀ ਜਾਣਕਾਰੀ ਲੈ ਲਈ ਆ। ਜਾਣਕਾਰੀ ਤੁਹਾਨੂੰ ਉਹ ਦੇਵਾਂਗੇ ਜਿਹੜੀ ਹੁਣ ਤੱਕ ਤੁਸੀਂ ਸੁਣੀ ਨਹੀਂ। ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਦੇ ਚੈਨਲ ਨੂੰ ਫਾਲੋ ਕਰ ਲਓ ਤੇ ਤੁਸੀਂ ਮੈਨੂੰ ਇਹ ਲਾਂਭਾ ਨਹੀਂ ਦੇਵੋਗੇ ਕਿ ਸਾਡਾ ਸਮਾਂ ਵਿਅਰਥ ਕਰਤਾ, ਸਾਨੂੰ ਕੋਈ ਨਵੀਂ ਜਾਣਕਾਰੀ ਨਹੀਂ ਦਿੱਤੀ। ਮੈਂ ਤੁਹਾਡਾ Baldev Dhaliwal, Global Indo Canada channel ਤੋਂ ਤੁਹਾਡਾ ਸਵਾਗਤ ਹੈ। ਮਨ ਬਹੁਤ ਹੀ ਪਰੇਸ਼ਾਨ ਆ ਕਈ ਦਿਨਾਂ ਤੋਂ, ਕਿਉਂਕਿ ਜਿਸ ਨਨਕਾਣਾ ਸਾਹਿਬ ਇਹ ਬੀਬੀ ਨੇ ਹਰਕਤ ਕਰੀ ਆ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਸਵੇਰੇ ਸ਼ਾਮ ਅਰਦਾਸ ਕਰਦੇ ਹਾਂ, ਹੇ ਮੇਰੇ ਮਾਲਕਾ, ਹੇ ਮੇਰੇ ਵਾਹਿਗੁਰੂ, ਜਿਹੜੇ ਗੁਰੂ ਧਾਮਾਂ ਤੋਂ ਗੁਰੂ ਪੰਥ ਨੂੰ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਸਾਨੂੰ ਦਾਨ ਬਖਸ਼ੋ। ਪਰ ਇਹ ਬੀਬੀ ਨੇ ਤਾਂ ਕਹਾਣੀ ਹੋਰ ਕਰਤੀ। ਇਹਦੇ ਬਾਰੇ ਆਪਾਂ ਗੱਲ ਕਰੀਏ ਇਸ ਬੀਬੀ ਦੀ। ਇਸ ਬੀਬੀ ਦਾ ਨਾਂ ਸਰਬਜੀਤ ਕੌਰ, ਸਿਮਰਨਜੀਤ ਕੌਰ ਤੇ ਨੂਰ ਹੁਸੈਨ ਆ, ਤਿੰਨ ਨਾਂ ਆ ਇਹਦੇ। ਇਹਦੀ ਉਮਰ ਅੜਤਾਲੀ ਸਾਲ ਆ। ਇਹਦਾ ਪਤੀ ਕਰਨੈਲ ਸਿੰਘ ਉੱਨੀ ਸੌ ਅਠਾਨਵੇਂ ਦੇ ਵਿੱਚ ਇੰਗਲੈਂਡ ਚਲਿਆ ਗਿਆ ਸੀ, ਉਸ ਤੋਂ ਬਾਅਦ ਵਾਪਸ ਨਹੀਂ ਆਇਆ। ਇਹਦਾ ਪਿੰਡ ਆ ਅਮਾਨੀਪੁਰ, ਜਿਹੜਾ ਕਿ ਸੁਲਤਾਨਪੁਰ ਦੇ ਨੇੜੇ ਆ, ਜ਼ਿਲ੍ਹਾ ਕਪੂਰਥਲਾ ਪੈਂਦਾ ਇਹਨੂੰ। ਇਹਦੇ ਦੋ ਪੁੱਤਰ ਆ, ਦੋਨਾਂ ਦੀ ਲਵ ਮੈਰਿਜ ਹੋਈ ਆ। ਇੱਕ ਦਾ ਤਾਂ ਡਾਈਵੋਰਸ ਵੀ ਹੋ ਚੁੱਕਿਆ। ਇਹ ਬੀਬੀ ਪਹਿਲਾਂ ਪਿੰਡ ਦੇ ਵਿੱਚ ਇਹਨੇ ਬਿਊਟੀ ਪਾਰਲਰ ਦਾ ਕੰਮ ਸ਼ੁਰੂ ਕਰਿਆ, ਜਿਹਤੋਂ ਇਹਨੇ ਸ਼ੌਪ ਰੈਂਟ ਤੇ ਲਈ, ਉਹਦੇ ਨਾਲ ਵੀ ਕਲੇਸ਼ ਖੜ੍ਹਾ ਹੋ ਗਿਆ ਇਹਦਾ। ਉਸ ਤੋਂ ਬਾਅਦ ਇਹਨੇ ਸ਼ਹਿਰ ਜਾ ਕੇ ਬਿਊਟੀ ਪਾਰਲਰ ਦਾ ਕੰਮ ਸ਼ੁਰੂ ਕਰਤਾ, ਉੱਥੇ ਵੀ ਪੂਰੀਆਂ ਨਹੀਂ ਪਾਈਆਂ। ਉਸ ਤੋਂ ਬਾਅਦ ਇਹਨੇ ਜੀਤ ਸਿੰਘ ਇੱਕ ਨਾਂ ਦੇ ਬੰਦੇ ਨੂੰ ਆਪਣਾ ਨਾਂ ਸਿਮਰਨਜੀਤ ਕੌਰ ਦੱਸਿਆ ਤੇ ਉਹਨੂੰ ਆਪਣੇ ਜਾਲ 'ਚ ਫਸਾ ਲਿਆ, ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ। ਜਦੋਂ ਉਹ ਤੋਂ ਨਜਾਇਜ਼ ਪੈਸੇ ਲੈਣ ਲੱਗ ਗਈ ਇਹ, ਉਹਦਾ ਖਹਿੜਾ ਨਾ ਛੱਡਿਆ, ਤਾਂ ਉਹਨੇ ਸਤਾਈ ਦਸ ਦੋ ਹਜ਼ਾਰ ਚੌਦਾਂ ਨੂੰ ਕਪੂਰਥਲੇ ਸਿਟੀ ਦੇ ਵਿੱਚ ਇਹ 'ਤੇ ਪਰਚਾ ਕਰਾਤਾ। ਕਿਉਂਕਿ ਜਦੋਂ ਉਹਨੇ ਪੜਤਾਲ ਕਰੀ, ਉਹ ਕਹਿੰਦਾ ਇਹ ਤਾਂ ਸਰਬਜੀਤ ਆ, ਇਹ ਸ- ਸਿਮਰਜੀਤ ਦਾ ਨਾਂ ਹੀ ਮੈਨੂੰ ਝੂਠਾ ਦੱਸੀ ਜਾਂਦੀ ਆ। ਉਹ 'ਤੇ ਧਾਰਾ ਇਹ ਲੱਗੀਆਂ ਇਹਦੇ 'ਤੇ ਇੱਕ ਸੌ ਸਤਾਹਠ, ਤਿੰਨ ਸੌ ਪਚਾਸੀ, ਤਿੰਨ ਸੌ ਛਿਆਸੀ ਆਈ ਪੀ ਸੀ। ਇਹ ਧਾਰਾ ਉਹ ਹੁੰਦੀ ਆ ਜਿਹੜਾ ਡਰਾ ਧਮਕਾ ਕੇ ਕਿਸੇ ਨੂੰ ਪੈਸੇ ਲੈਣੇ ਜਾਂ ਜਲੀਲ ਕਰਨਾ। ਜਿਹੜਾ ਦੂਜਾ ਪਰਚਾ ਇਹ 'ਤੇ ਹੋਇਆ ਸਤਾਈ ਛੇ ਦੋ ਹਜ਼ਾਰ ਪੰਦਰਾਂ ਨੂੰ ਹੋ ਗਿਆ, ਇਹ ਵੀ ਕਪੂਰਥਲੇ ਸਿਟੀ 'ਚ ਹੋਇਆ। ਤੇ ਤੀਜਾ ਪਰਚਾ ਉਹ ਬਠਿੰਡੇ ਹੋਇਆ, ਇਹਦੇ 'ਤੇ ਤਿੰਨ ਸੌ ਛਿਹੱਤਰ, ਤਿੰਨ ਸੌ ਪੈਂਹਠ, ਤਿੰਨ ਸੌ ਛਿਆਹਠ, ਤਿੰਨ ਸੌ ਬਹੱਤਰ ਇਹ ਧਾਰਾ ਲੱਗੀਆਂ ਇਹਦੇ 'ਤੇ। ਇਹ ਵੀ ਕਿਸੇ ਨੂੰ ਬਲੈਕਮੇਲ ਕਰਨਾ, ਇਹ ਵੀ ਪਰਚਾ ਇਹ ਸੀਗਾ।
ਤਿੰਨ ਸਾਲ ਪਹਿਲਾਂ ਤੁਹਾਨੂੰ ਮੈਂ ਦੱਸ ਰਿਹਾ ਵੀ ਇਹਦਾ ਕਿਰਦਾਰ ਹੀ ਬੀਬੀ ਦਾ ਪਹਿਲਾਂ ਤੋਂ ਇਹ ਸੀਗਾ। ਤਿੰਨ ਸਾਲ ਪਹਿਲਾਂ ਇੱਕ ਰਾਜਸਥਾਨ ਦਾ ਮੁੰਡਾ ਜੋ ਸੁਲਤਾਨਪੁਰ ਨੌਕਰੀ ਕਰਦਾ ਸੀਗਾ, ਇਹਨੇ ਉਹਨੂੰ ਆਪਣੇ ਜਾਲ 'ਚ ਫਸਾ ਲਿਆ ਤੇ ਉਹਨੂੰ ਹੱਦੋਂ ਵੱਧ ਜਲੀਲ ਕਰਿਆ ਤੇ ਬਹੁਤ ਹੀ ਪੈਸਾ ਟਕਾ ਲਾ ਕੇ ਫਿਰ ਉਹਦਾ ਇਹਨੇ ਖਹਿੜਾ ਛੱਡਿਆ। ਜਦੋਂ ਇਹਨੇ ਇਹਦੇ ਇਹ ਲੱਛਣ ਸੀਗੇ ਤਾਂ ਇਹਦੇ ਪੇਕਿਆਂ ਨੇ ਵੀ ਇਹਦਾ ਖਹਿੜਾ ਛੱਡਤਾ ਵੀ ਬੀਬੀ ਤੂੰ ਆਪਦਾ ਕੰਮ ਕਰ, ਸਾਨੂੰ ਆਪਦੀ ਇੱਜ਼ਤ ਦੀ ਰੋਟੀ ਖਾ ਲੈਣ ਦੇ। ਜਵਾਨੀ ਵੇਲੇ ਲੁੱਟ ਬਾਣੀ, ਹੁਣ ਰੱਬ ਦੀ ਭਗਤ ਨਹੀਂ ਹੋਈ। ਤੇ ਹੁਣ ਬੀਬਾ ਜੀ ਧਾਰਮਿਕ ਸਥਾਨਾਂ ਤੇ ਜਾਣ ਲੱਗੇ ਸੀ। ਜਦੋਂ ਸ਼੍ਰੋਮਣੀ ਕਮੇਟੀ ਨੇ ਨਨਕਾਣਾ ਸਾਹਿਬ ਜਥਾ ਲੈ ਕੇ ਜਾਣਾ ਸੀ ਤਾਂ ਬੀਬਾ ਜੀ ਵੀ ਤਿਆਰ ਹੋ ਗਏ। ਇਹ ਉੱਥੋਂ ਜਾ ਕੇ ਫਾਰਮ ਲੈ ਆਏ, ਫਾਰਮ ਭਰ ਲਿਆ। ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਜਗਜੀਤ ਸਿੰਘ ਜੱਗੀ ਕੋਲੇ ਗਈ, ਉਹਨਾਂ ਤੋਂ ਟੈਸਟ ਕਰਾਇਆ। ਫਿਰ ਨੰਬਰਦਾਰ ਜੋ ਸਾਬਕਾ ਸੀ ਅਰਜਨ ਸਿੰਘ, ਉਹ ਤੋਂ ਟੈਸਟ ਕਰਾਇਆ ਤੇ ਤੀਸਰੇ ਨੰਬਰ ਤੇ ਹਰਕੀਰਤ ਸਿੰਘ ਜਿਹੜਾ ਸਾਬਕਾ ਮੈਂਬਰ ਸੀ, ਉਹ ਤੋਂ ਟੈਸਟ ਕਰਾ ਲਿਆ। ਇਹ ਫਾਰਮ ਲੈ ਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ ਬੀਬੀ ਗੁਰਪ੍ਰੀਤ ਕੌਰ, ਉਹਦੇ ਕੋਲ ਚਲੀ ਗਈ। ਉਹਨੇ ਫਾਰਮ ਭਰੇ ਦੇਖਿਆ ਤੇ ਉਹ ਕਹਿੰਦੇ ਵੀ ਬੀਬੀ ਤੂੰ ਕਿਸੇ ਤੋਂ ਹੋਰ ਗਵਾਹੀ ਵੀ ਪਵਾ ਆਪਦੀ। ਫਿਰ ਇਹ ਨੰਬਰਦਾਰ ਸਰਦਾਰ ਅਰਜਨ ਸਿੰਘ ਕੋਲੇ ਫੇਰ ਆਉਂਦੀ ਆ, ਉਹਨੂੰ ਕਹਿੰਦੀ ਆ ਵੀ ਮੇਰੀ ਸਿਫਾਰਸ਼ ਕਰੋ। ਉਹ ਗੁਰਪ੍ਰੀਤ ਕੌਰ ਨੂੰ ਬੇਨਤੀ ਕਰਕੇ ਕਹਿੰਦਾ ਵੀ ਇਹਨਾਂ ਦਾ ਵੀਜ਼ਾ ਲਾ ਦਿਓ, ਸਾਡੇ ਪਿੰਡ ਦੇ ਨੇ ਇਹ। ਹੁਣ ਕਈ ਲੋਕ ਇੱਥੇ ਇਹ ਇਤਰਾਜ਼ ਕਰਦੇ ਆ ਵੀ ਨੰਬਰਦਾਰ ਦੀ, ਮੈਂਬਰ ਦੀ ਜਾਂ ਸਰਪੰਚ ਦੀ ਗਲਤੀ ਆ। ਮੈਂ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਭਰਾਵੋ ਜੇ ਕੋਈ ਚੰਗੇ ਪਾਸੇ ਨੂੰ ਜਾ ਰਿਹਾ, ਆਪਾਂ ਉਹਦੀ ਹਮਾਇਤ ਨਾ ਕਰੀਏ, ਇਹ ਤਾਂ ਗੁਰੂ ਧਾਮਾਂ ਤੇ ਚੱਲੀ ਸੀ ਤਾਂ ਮਾੜੀ ਗੱਲ ਆ। ਅਗਲੇ ਦੇ ਮਨ ਵਿੱਚ ਕੀ ਆ ਇਹ ਆਪਾਂ ਨੂੰ ਕੀ ਪਤਾ ਗਾ, ਇਹਦੇ ਮਨ 'ਚ ਤਾਂ ਕੁਝ ਹੋਰ ਹੀ ਚੱਲਦਾ ਸੀਗਾ। ਸੋ ਆਪਾਂ ਨੂੰ ਖਾਹ ਮਖਾ ਉਹਨਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਉਸ ਤੋਂ ਬਾਅਦ ਪੁਲਿਸ ਥਾਣਾ ਤਲਵੰਡੀ ਚੌਧਰੀਆਂ ਵੱਲੋਂ ਫਾਰਮਾਂ ਸਾਰਿਆਂ ਦੀ ਪੜਤਾਲ ਕਰੀ ਜਾਂਦੀ, ਇਹਦੇ ਫਾਰਮ ਦੀ ਪੜਤਾਲ ਕੀਤੀ ਜਾਂਦੀ ਆ। ਇਹਦਾ ਵੀਜ਼ਾ ਲੱਗ ਜਾਂਦਾ, ਘਰੇ ਆਉਂਦੀ ਆ, ਗਹਿਣੇ ਗੱਟੇ ਸਾਰੇ ਸੰਭਾਲਦੀ ਆ ਤੇ ਇਹ ਤਿਆਰੀ ਕਰ ਲੈਂਦੀ ਆ ਜਾਣ ਦੀ। ਚਾਰ ਤਰੀਕ ਨੂੰ ਉੱਨੀ ਸੌ ਬੱਤੀ ਬੰਦਿਆਂ ਦਾ, ਮੈਂਬਰਾਂ ਦਾ ਜਥਾ ਜਾਂਦਾ ਗਾ। ਉੱਨੀ ਸੌ ਬੱਤੀ ਯਾਤਰੀਆਂ ਦਾ ਜਿਹੜਾ ਜਥਾ ਜਾਣ ਦੀ ਤਿਆਰੀ ਆ, ਤੇ ਇਹ ਜਦੋਂ ਫਾਰਮ ਭਰਨ ਲੱਗਦੀ ਆ ਤਾਂ ਉਹਦੇ 'ਚ ਵੀ ਫਾਰਮ ਇਹ ਗਲਤ ਭਰਦੀ ਆ। ਇੱਕ ਤਾਂ ਨਾਗਰਿਕਤਾ ਨਹੀਂ ਆਪਣੀ ਭਰਦੀ, ਦੂਸਰੇ ਨੰਬਰ 'ਤੇ ਜਿਹੜਾ ਪਾਸਪੋਰਟ ਨੰਬਰ ਆ ਉਹ ਵੀ ਨਹੀਂ ਭਰਦੀ। ਤੁਸੀਂ ਇਹ ਦੇਖੋ, ਦੋ ਸੌ ਜਣਿਆਂ ਦਾ ਰਿਜੈਕਟ ਆ ਜਾਂਦਾ ਉੱਥੋਂ, ਪਰ ਇਹਦਾ ਫਿਰ ਵੀ ਉੱਥੋਂ ਪਾਸ ਹੋ ਜਾਂਦਾ।
ਇਹ ਪੰਜ ਨਵੰਬਰ ਨੂੰ ਸ਼ੇਖੂਪੁਰਾ ਦੀ ਅਦਾਲਤ ਵਿੱਚ ਜਾਂਦੀ ਆ। ਉੱਥੇ ਵਕੀਲ ਆ ਅਹਿਮਦ ਹੁਸੈਨ ਪਾਸਾ, ਇਹ ਵਕੀਲ ਨੂੰ ਕਹਿੰਦੀ ਆ ਕਿ ਮੈਂ ਨਾਸਰ ਹੁਸੈਨ ਦੇ ਨਾਲ ਸ਼ਾਦੀ ਕਰਾਉਣੀ ਆ। ਤਾਂ ਵਕੀਲ ਪੁੱਛਦਾ ਤੁਸੀਂ ਕੌਣ? ਇਹ ਦੱਸਦੀ ਹੈ ਮੈਂ ਸਿੱਖ ਹਾਂ। ਤਾਂ ਉਹ ਕਹਿੰਦਾ ਕਿ ਬੀਬੀ ਤੁਹਾਨੂੰ ਪਹਿਲਾਂ ਇਸਲਾਮ ਧਾਰਨ ਕਰਨਾ ਪਊਗਾ। ਇਹ ਕਹਿੰਦੀ ਠੀਕ ਆ। ਕਹਿੰਦੀ ਮੈਂ ਤਾਂ ਨੌਂ ਸਾਲ ਤੋਂ ਇਹਦੇ ਸੰਪਰਕ 'ਚ ਹਾਂ। ਉਹ ਕਹਿੰਦੇ ਚਾਹੇ ਤੁਸੀਂ ਨੌਂ ਸਾਲ ਤੋਂ ਚਾਹੇ ਦਸ ਸਾਲ ਤੋਂ, ਪਰ ਤੁਹਾਨੂੰ ਇਸਲਾਮ ਧਾਰਨ ਕਰਨਾ ਪੈਣਾ। ਇੱਕ ਤੁਹਾਨੂੰ ਗੱਲ ਅਸੀਂ ਹੋਰ ਦੱਸ ਦਈਏ, ਇਸਲਾਮ ਧਾਰਨ ਕਰਨ ਵਾਸਤੇ ਕਿਸੇ ਕਾਜੀ ਦੀ ਲੋੜ ਨਹੀਂ ਪੈਂਦੀ, ਕਲਮਾ ਪੜ੍ਹ ਕੇ ਕੋਈ ਵੀ ਕਰ ਸਕਦਾ। ਚੈਂਬਰ ਦੇ ਵਿੱਚ ਹੀ ਇਹ ਕਲਮਾ ਪੜ੍ਹਦੀ ਆ ਅਤੇ ਇਸਲਾਮ ਧਾਰਨ ਕਰ ਲੈਂਦੀ ਆ। ਉਸ ਤੋਂ ਬਾਅਦ ਇਹਦਾ ਉੱਥੇ ਨਿਕਾਹ ਹੋ ਜਾਂਦਾ ਅਤੇ ਕੋਰਟ ਮੈਰਿਜ ਹੋ ਜਾਂਦੀ ਆ ਅਤੇ ਦਸ ਹਜ਼ਾਰ ਵੀ ਵਕੀਲ ਇਹਨੂੰ ਦਬਾ ਦਿੰਦਾ ਗਾ। ਹੁਣ ਆਪਾਂ ਦੂਜੇ ਪਾਸੇ ਕਰੀਏ ਨਾਸਰ ਹੁਸੈਨ ਦੀ ਗੱਲ ਵੀ ਉਹ ਬੰਦਾ ਕੌਣ ਆਗਾ, ਉਹ ਵੀ ਤੁਹਾਨੂੰ ਮੈਂ ਪੂਰੀ ਜਾਣਕਾਰੀ ਦੇਵਾਂਗਾ। ਨਾਸਰ ਹੁਸੈਨ ਪਿੰਡ ਮਰੀਦਕੇ, ਨਨਕਾਣਾ ਸਾਹਿਬ ਜਿਹੜਾ ਬਿਲਕੁਲ ਨੇੜੇ ਆ। ਇਹਦਾ ਪਿਤਾ ਮੁਹੰਮਦ ਤਫੈਲ ਆ। ਇਹ ਤਿੰਨ ਭਾਈ ਆ ਅਤੇ ਇਹਦੇ ਤਿੰਨ ਹੀ ਬ- ਮੁੰਡੇ ਨੇ, ਦੋ ਮੁੰਡੇ ਵੱਡੇ ਆ ਅਤੇ ਇੱਕ ਮੁੰਡਾ ਇਹਦਾ ਛੋਟਾ। ਇਹ ਪਿੰਡ ਦੇ ਵਿੱਚ ਨਿੱਕੀ ਜਿਹੀ ਦੁਕਾਨ ਕਰਦਾ ਅਤੇ ਮਿਹਨਤ ਮਜ਼ਦੂਰੀ ਵੀ ਕਰਦਾ ਅਤੇ ਮਿਸਤਰੀ ਦਾ ਕੰਮ ਵੀ ਇਹ ਜਾਣਦਾ ਗਾ। ਜਦੋਂ ਇਹ ਬੀਬੀ ਦੇ ਨਾਲ ਸੰਪਰਕ 'ਚ ਹੋਇਆ ਤਾਂ ਇਹਦਾ ਘਰੇ ਕਲੇਸ਼ ਰਹਿਣ ਲੱਗ ਗਿਆ। ਸੱਤ ਸਾਲ ਉਹ ਆਪਣੇ ਪੇਕੇ ਘਰ ਬੈਠੀ ਰਹੀ। ਇਹ ਫਿਰ ਉੱਥੋਂ ਨਿਕਾਹ ਕਰਾ ਕੇ ਨਾਸਰ ਹੁਸੈਨ ਦੇ ਘਰੇ ਆ ਜਾਂਦੇ ਆ। ਪੰਜ ਪੰਜ ਤਰੀਕ ਨੂੰ ਘਰੇ ਆਉਂਦੇ ਆ ਉਹਦੇ ਨਿਕਾਹ ਕਰਾ ਕੇ। ਜਦੋਂ ਘਰੇ ਆਉਂਦੇ ਆ ਤਾਂ ਨਾਸਰ ਹੁਸੈਨ ਦੇ ਜਿਹੜੇ ਤਿੰਨ ਭਾਈ ਆ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਤਾਂ ਸਿੱਖ ਬੀਬੀ ਆ, ਉਹਦਾ ਵਿਰੋਧ ਕਰਦੇ ਆ ਅਤੇ ਮੁੱਖ ਦੀ ਗੱਲ ਵੀ ਡਾਂਗਾਂ ਕੱਢ ਲੈਂਦੇ ਆ, ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਦਾ ਅਤੇ ਕਿਤੇ ਜਾ ਕੇ ਲੁਕ ਜਾਂਦੇ ਆ। ਉਸ ਤੋਂ ਬਾਅਦ ਪੁਲਿਸ ਇਹਨਾਂ ਦੇ ਘਰੇ ਆਉਂਦੀ ਆ। ਪੁਲਿਸ ਇਹਦੇ ਇੱਕ ਮੁੰਡੇ ਨੂੰ ਅਤੇ ਇੱਕ ਭਤੀਜੇ ਨੂੰ ਅਰੈਸਟ ਕਰਕੇ ਲੈ ਜਾਂਦੀ ਆ। ਇਹ ਬੀਬੀ ਫਿਰ ਹਾਈ ਕੋਰਟ ਜਾਂਦੀ ਆ। ਉੱਥੇ ਜਾ ਕੇ ਕਹਿੰਦੀ ਆ ਕਿ ਮੈਂ ਇਹਨਾਂ ਨਾਲ ਨਿਕਾਹ ਕਰਾਇਆ ਅਤੇ ਸਾਨੂੰ ਪੁਲਿਸ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਹਾਈ ਕੋਰਟ ਇੱਕ ਵਾਰ ਇਹਨਾਂ ਦੀ ਸੁਣ ਲੈਂਦੀ ਆ, ਉਹ ਕਹਿੰਦੇ ਵੀ ਪੁਲਿਸ ਤੰਗ ਪਰੇਸ਼ਾਨ ਨਾ ਕਰੇ। ਹੁਣ ਜਿਹੜੇ ਪਾਕਿਸਤਾਨ ਦੇ ਵਾਸੀ ਨੇ, ਸਿਆਣੇ ਬੰਦੇ ਨੇ, ਉਹ ਇਸ ਗੱਲ ਦਾ ਬਹੁਤ ਹੀ ਬੁਰਾ ਮਨਾ ਰਹੇ ਆ। ਉਹ ਕਹਿੰਦੇ ਅਸੀਂ ਨਿਕਾਹ ਦੇ ਵਿਰੁੱਧ ਨਹੀਂ, ਨਿਕਾਹ ਨੇ ਕਰ ਲੈਣਾ ਸੀ, ਪਰ ਜੋ ਇਹਨੇ ਧਾਰਮਿਕ ਜਗ੍ਹਾ 'ਤੇ ਆੜ ਦੇ ਵਿੱਚ ਇੱਥੇ ਆਈ ਆ, ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਅਤੇ ਨਾਸਰ ਹੁਸੈਨ ਦਾ ਵੀ ਉਹ ਸਖਤ ਵਿਰੋਧ ਕਰ ਰਹੇ ਆ।
ਦੂਸਰੇ ਨੰਬਰ ਤੇ ਵਕੀਲਾਂ ਨੇ ਵੀ ਆਪਣੀਆਂ ਘੁੰਡੀਆਂ ਫੜਨੀਆਂ ਹੁੰਦੀਆਂ। ਵਕੀਲਾਂ ਦਾ ਇਹ ਕਹਿਣਾ ਕਿ ਪਹਿਲੀ ਗੱਲ ਤਾਂ ਇਹ ਤਲਾਕ ਕਰਾ ਕੇ ਨਹੀਂ ਆਈ, ਦੂਸਰੇ ਨੰਬਰ ਤੇ ਇਹਦਾ ਵੀਜ਼ਾ ਐਕਸਟੈਂਡ ਹੁੰਦਾ ਜਾਂ ਨਹੀਂ ਹੁੰਦਾ, ਇੱਥੇ ਵੀ ਚੱਕਰ ਪਊਗਾ ਵੀ ਹੋ ਸਕਦਾ ਇਹਨੂੰ ਜੇਲ੍ਹ ਦੀ ਹਵਾ ਖਾਣੀ ਪਵੇ। ਪਰ ਇੱਥੇ ਇਹ ਅੱਗੇ ਫੈਸਲਾ ਹੋਣਾਗਾ। ਪਰ ਇੱਥੇ ਸ਼੍ਰੋਮਣੀ ਕਮੇਟੀ ਤੇ ਜੋ ਪ੍ਰਸ਼ਾਸਨ ਆ, ਜਿਨ੍ਹਾਂ ਨੇ ਪੜਤਾਲ ਕਰਨੀ ਹੁੰਦੀ ਆ, ਉਹ ਵੀ ਕਟਹਿਰੇ 'ਚ ਆ ਗਿਆ। ਪਰ ਸ਼੍ਰੋਮਣੀ ਕਮੇਟੀ ਨੇ ਤਾਂ ਲੱਗਦੇ ਹੱਥ ਇੱਕ ਮਤਾ ਪਾਤਾ ਵੀ ਅੱਗੇ ਤੋਂ ਜੇ ਕਿਸੇ ਬੀਬੀ ਨੇ ਗੁਰੂ ਧਾਮਾਂ ਦੇ ਦਰਸ਼ਨਾਂ ਵਾਸਤੇ ਜਾਣਾ ਤਾਂ ਉਹਦੇ ਨਾਲ ਉਹਦਾ ਪਤੀ, ਪੁੱਤ ਜਾਂ ਭਾਈ ਕੋਈ ਵੀ ਚਾਹੀਦਾ ਗਾ। ਸੋ ਮੈਨੂੰ ਇਜਾਜ਼ਤ ਦਿਓ, ਇੰਨੇ ਮੇਰੀ ਬਾਤ ਉੱਤੋਂ ਪੈ ਗਈ ਰਾਤ। ਧੰਨਵਾਦ।